ਰੱਬ ਵੀ ਠੀਕ ਹੈ ਆਪਣੀ ਥਾਂ ਤੇ, ਓਏ ਮਾਂ ਤਾਂ ਆਖਰ ਮਾਂ ਹੁੰਦੀ ਏ। ਚੱਲ ਮਾਂ ਚੱਲ ਉੱਠ ਸ਼ਹਿਰ ਨੂੰ ਚੱਲੀਏ, ਤੇਰੇ ਪੁੱਤ ਨੇ ਲੈ ਲਈ ਕੋਠੀ। ਮਾਂ ਕਹਿੰਦੀ ਮੈਂ ਨੀ ਜਾਣਾ ਬੱਚਿਆ, ਲੈ ਜਾ ਆਪਣੀ ਵਹੁਟੀ। ਪਿੰਡ ਨੀ ਛੱਡਦੀ, ਓਏ ਮੈਂ ਨੀ ਛੱਡਦਾ ਮਾਂ, ਮਾਂ ਪਿੰਡ ਨੀ ਛੱਡਦੀ।
ਗੀਤ ਚੋਰੀ ਹੋਣ ਵਾਲਾ ਮਸਲਾ ਬੜਾ ਚੱਲਦਾ। ਮੈਨੂੰ ਤੁਸੀਂ ਜਦੋਂ ਗਾ ਰਹੇ ਸੀ ਨਾ, ਮੈਨੂੰ ਗਾਣਾ ਚੇਤੇ ਆ ਰਿਹਾ, ਪੜ੍ਹਦੀ ਆਂ ਕੁਝ ਹੋਰ ਤੇ ਮੂੰਹ ਚੋਂ ਨਿਕਲੇ ਤੇਰਾ ਨਾਂ, ਲੱਗਦਾ ਇਸ਼ਕ ਹੋ ਗਿਆ। ਹਾਂ, ਲੱਗਦਾ ਇਸ਼ਕ ਹੋ ਗਿਆ, ਹੈ ਨਾ?
ਹਾਂ ਹਾਂ,
ਚਲੋ ਹੁਣ ਇੱਕ ਗੀਤ ਹੋ ਜਾਏ, ਡਿਸਕਸ਼ਨ ਬੜੀ ਹੋ ਗਈ ਹੈ। ਵਧੀਆ ਜਿਹਾ ਗਾਣਾ ਸੁਣਾ ਦਿਓ ਜਿਹੜਾ ਤੁਹਾਨੂੰ ਪਸੰਦ ਹੋਵੇ।
ਮੈਨੂੰ ਤਾਂ ਸਾਰੇ ਵਧੀਆ ਲੱਗਦੇ ਆ।
ਸਾਰੇ ਪਸੰਦ ਆ, ਚਲੋ ਤੁਹਾਡੇ ਤੇ ਪੁੱਤ ਹੈ, ਪਰ ਕੋਈ ਇੱਕ ਗੀਤ ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਹੁਣ ਰੰਗਾ ਰੰਗ ਪ੍ਰੋਗਰਾਮ ਬਣ ਜੇ।
ਮੈਂ ਤੁਹਾਨੂੰ ਮਾਂ ਦੀ ਗੱਲ ਸੁਣਾਉਂਦਾ ਥੋੜ੍ਹੀ ਜਿਹੀ।
ਜੀ,
ਜਦ ਮੈਂ ਬੋਲਣ ਸਿੱਖਿਆ, ਮੂੰਹੋਂ ਇੱਕੋ ਹੀ ਨਾਂ ਨਿਕਲਿਆ। ਜਦ ਮੈਂ ਬੋਲਣ ਸਿੱਖਿਆ, ਮੂੰਹੋਂ ਇੱਕੋ ਹੀ ਨਾਂ ਨਿਕਲਿਆ। ਰੱਬ ਤੋਂ ਪਹਿਲਾਂ ਮੂੰਹ ਮੇਰੇ ਚੋਂ ਮਾਂ ਨਿਕਲਿਆ। ਬੋਹੜ ਪਿੱਪਲ ਦੀਆਂ ਛਾਵਾਂ ਨਾਲੋਂ ਗੂੜ੍ਹੀ ਮਾਂ ਦੀ ਛਾਂ ਹੁੰਦੀ ਏ। ਰੱਬ ਵੀ ਠੀਕ ਹੈ ਆਪਣੀ ਥਾਂ ਤੇ, ਓਏ ਮਾਂ ਤਾਂ ਆਖਰ ਮਾਂ ਹੁੰਦੀ ਏ।
ਕਿਆ ਬਾਤ ਹੈ। ਇੱਕ ਅੰਤਰਾ ਮੈਨੂੰ ਉਹਦਾ ਸੁਣਾ ਦਿਓ ਕਿ ਮਾਂ ਪਿੰਡ ਨਹੀਂ ਛੱਡਦੀ ਤੇ ਮੈਂ ਮਾਂ ਨਹੀਂ ਛੱਡਦਾ।
ਚੱਲ ਮਾਂ ਚੱਲ ਉੱਠ ਸ਼ਹਿਰ ਨੂੰ ਚੱਲੀਏ, ਤੇਰੇ ਪੁੱਤ ਨੇ ਲੈ ਲਈ ਕੋਠੀ। ਮਾਂ ਕਹਿੰਦੀ ਮੈਂ ਨੀ ਜਾਣਾ ਬੱਚਿਆ, ਲੈ ਜਾ ਆਪਣੀ ਵਹੁਟੀ। ਮੈਂ ਕਿਵੇਂ ਦੱਸ ਸ਼ਹਿਰ 'ਚ ਵਸ ਜਾਂ, ਮੈਂ ਕਿਵੇਂ ਦੱਸ ਸ਼ਹਿਰ 'ਚ ਵਸ ਜਾਂ, ਛੱਡ ਕੇ ਠੰਡੜੀ ਛਾਂ, ਮਾਂ ਪਿੰਡ ਨੀ ਛੱਡਦੀ। ਓਏ ਮੈਂ ਨੀ ਛੱਡਦਾ ਮਾਂ, ਮਾਂ ਪਿੰਡ ਨੀ ਛੱਡਦੀ। ਤੜਕੇ ਉੱਠ ਕੇ ਪਾਠ ਮਾਂ ਕਰਦੀ, ਸੁਣਦੀ ਏ ਗੁਰਬਾਣੀ। ਚਾਹ ਬਣਾ ਕੇ ਪਾ ਲੈਂਦੀ ਏ ਚਾਟੀ ਵਿੱਚ ਮਧਾਣੀ। ਚਾਹ ਬਣਾ ਕੇ ਪਾ ਲੈਂਦੀ ਏ ਚਾਟੀ ਵਿੱਚ ਮਧਾਣੀ। ਦੁੱਧ ਪੀਣ ਨੂੰ ਰੱਖੇ ਲਵੇਰੇ, ਦੁੱਧ ਪੀਣ ਨੂੰ ਰੱਖੇ ਲਵੇਰੇ, ਮੱਝ ਰੱਖੀ ਇੱਕ ਗਾਂ, ਮਾਂ ਪਿੰਡ ਨੀ ਛੱਡਦੀ। ਤੇ ਮੈਂ ਨੀ ਛੱਡਦਾ ਮਾਂ, ਮਾਂ ਪਿੰਡ ਨੀ ਛੱਡਦੀ।
ਕਿਆ ਬਾਤ ਹੈ, ਬਹੁਤ ਹੀ ਕਮਾਲ। ਅੱਛਾ, ਮੈਂ ਨਾ ਇੱਕ ਚੀਜ਼ ਵੇਖੀ ਹੈ, ਤਰਜ਼ਾਂ ਬੜੀਆਂ ਰਲਦੀਆਂ ਹੁੰਦੀਆਂ, ਗੀਤ ਚੋਰੀ ਹੋਣ ਵਾਲਾ ਮਸਲਾ ਬੜਾ ਚੱਲਦਾ। ਮੈਨੂੰ ਤੁਸੀਂ ਜਦੋਂ ਗਾ ਰਹੇ ਸੀ ਨਾ, ਮੈਨੂੰ ਗਾਣਾ ਚੇਤੇ ਆ ਰਿਹਾ, ਪੜ੍ਹਦੀ ਆਂ ਕੁਝ ਹੋਰ ਤੇ ਮੂੰਹ ਚੋਂ ਨਿਕਲੇ ਤੇਰਾ ਨਾਂ, ਲੱਗਦਾ ਇਸ਼ਕ ਹੋ ਗਿਆ, ਹਾਂ ਲੱਗਦਾ ਇਸ਼ਕ ਹੋ ਗਿਆ, ਹੈ ਨਾ?
ਹਾਂ ਹਾਂ।
ਚੀਜ਼ਾਂ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਚੋਰੀ ਹੋਈ ਹੈ ਜਾਂ ਤੁਸੀਂ ਕੀਤੀ, ਉਹਨਾਂ ਨੇ ਕੀਤੀ ਹੈ, ਪਰ ਕੁਝ ਤਰਜ਼ਾਂ ਰਲ ਜਾਂਦੀਆਂ।
ਨਹੀਂ ਨਹੀਂ, ਇਹ ਰੰਗ ਆ ਜੀ। ਇਹਨੂੰ ਇਹਨੂੰ ਤੋਡੀ ਰੰਗ ਕਹਿ ਦਿੰਦੇ ਆ ਜੀ।
ਅੱਛਾ।
ਤੋਡੀ ਜੀ, ਜਿਹੜੇ ਮੈਂ ਪਹਿਲਾਂ ਮਾਂ ਵਾਲਾ ਤੁਹਾਨੂੰ ਸੁਣਾਉਂਦਾ ਸੀਗਾ, ਠੀਕ ਹੈ ਨਾ, ਉਹ ਭੈਰਵੀ ਸੀ।